ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਆਸ ਕਰਦਾ ਕਿ ਆਪ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੇ ਇਤਿਹਾਸ ਦੀ ਆਪਾਂ ਗੱਲ ਕਰਾਂਗੇ ਅਤੇ ਨਾਲ-ਨਾਲ ਗੁਰਦੁਆਰਾ ਸਾਹਿਬ ਦੀ ਬਣਤਰ ਕੀ ਹੁੰਦੀ ਏ, ਗੁਰਦੁਆਰਾ ਸਾਹਿਬ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਪਹਿਲਾਂ ਸੀ ਜਾਂ ਨਹੀਂ ਸੀ, ਕਦੋਂ ਤੋਂ ਗੁਰਦੁਆਰੇ ਹੋਂਦ ਦੇ ਵਿੱਚ ਆਏ ਨੇ, ਇਹਨੂੰ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਅੱਜ ਦੇ ਪਹਿਲਾਂ ਇਤਿਹਾਸ ਦੀ ਗੱਲ ਕਰਦੇ ਹਾਂ ਜੀ, ਫਿਰ ਗੁਰਦੁਆਰਿਆਂ ਦੀ ਬਣਤਰ ਬਾਰੇ ਵੀ ਸਮਝਾਂਗੇ। ਅੱਜ 21 ਫਰਵਰੀ ਤੇ 1921 ਦਾ ਜੋ ਇਤਿਹਾਸ ਹੈ, ਜਦੋਂ ਨਰੈਣੂ ਮਹੰਤ ਸ੍ਰੀ ਨਨਕਾਣਾ ਸਾਹਿਬ ਦੀ ਧਰਤੀ, ਜੋ ਕਿ ਪਾਕਿਸਤਾਨ ਦੇ ਵਿੱਚ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਉੱਥੇ ਕਬਜ਼ਾ ਕਰ ਲੈਂਦਾ ਏ। ਤੇ ਕਬਜ਼ਾ ਕਰਨ ਦੇ ਨਾਲ ਗੁਰਦੁਆਰਿਆਂ ਦੀ ਬਣਤਰ ਦੀ ਗੱਲ ਨੂੰ ਨਾਲ ਲੈ ਲਈਏ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਪਹਿਲਾਂ ਕੋਈ ਗੁਰਦੁਆਰਾ ਨਹੀਂ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਧਰਮਸ਼ਾਲਾਂ ਸਥਾਪਿਤ ਕੀਤੀਆਂ। ਉਹ ਧਰਮਸ਼ਾਲਾਂ ਹੀ ਤੇ ਜਿਹੜੇ ਨਗਰ ਗੁਰੂ ਪਾਤਸ਼ਾਹਾਂ ਨੇ ਵਸਾਏ, ਜਿੱਥੇ ਗੁਰੂ ਪਾਤਸ਼ਾਹ ਰਹਿੰਦੇ ਸੀ, ਜਿਹੜੇ ਗੁਰੂ ਸਾਹਿਬਾਨ ਦੇ ਘਰ ਸੀ, ਬਾਅਦ ਵਿੱਚ ਉਹ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਬਾਅਦ ਰਣਜੀਤ ਸਿੰਘ ਜੀ ਦਾ ਸਮਾਂ ਆਉਂਦਾ ਹੈ, ਮਹਾਰਾਜਾ ਰਣਜੀਤ ਸਿੰਘ। ਉਹ ਤੋਂ ਬਾਅਦ ਫਿਰ ਉਹਨਾਂ ਨੇ ਗੁਰਦੁਆਰਿਆਂ ਦੀਆਂ ਮੁਰੰਮਤਾਂ ਕਰਵਾਈਆਂ, ਉਹਨਾਂ ਨੂੰ ਗੁਰਦੁਆਰੇ ਸਥਾਪਿਤ ਕਰ ਦਿੱਤਾ। ਹੁਣ ਗੁਰਦੁਆਰੇ ਦੀ ਬਣਤਰ ਕੀ ਹੁੰਦੀ ਹੈ, ਨਾਲ ਪਹਿਲਾਂ ਇਹ ਜਾਣ ਲਈਏ। ਨਰੈਣੂ ਮਹੰਤ ਨੇ ਉੱਥੇ ਕਰਮਕਾਂਡ ਸ਼ੁਰੂ ਕਰ ਦਿੱਤੇ, ਪਰ ਗੁਰਦੁਆਰੇ ਦੇ ਵਿੱਚ ਸਿਰਫ ਇੱਕ ਅਕਾਲ ਪੁਰਖ ਪਰਮਾਤਮਾ ਦੀ ਗੱਲ ਹੁੰਦੀ ਹੈ, ਉਹ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਿਧਾਂਤ ਦੇ ਅਨੁਸਾਰ। ਪਰ ਡੇਰੇਦਾਰ ਕਦੇ ਵੀ ਸ਼ਹੀਦਾਂ ਸਿੰਘਾਂ ਦੀ ਜਾਂ ਸਾਕਾ ਨਨਕਾਣਾ ਦੀ ਗੱਲ ਨਹੀਂ ਕਰਦੇ, ਕਿਉਂਕਿ ਡੇਰੇ ਦੇ ਵਿੱਚ ਉਹ ਆਪਣੀ ਮਾਨਤਾ ਕਰਵਾਉਂਦੇ ਨੇ, ਆਪਣੇ ਆਪ ਨੂੰ ਪੁਜਾਉਂਦੇ ਨੇ। ਤੇ ਜੇ ਤੁਸੀਂ ਬਹੁਤੇ ਡੇਰਿਆਂ ਦੇ ਵਿੱਚ ਵੇਖੋਗੇ ਤਾਂ ਜਿਹੜੇ ਇਹ ਸੰਤ ਆਪਣੇ ਆਪ ਨੂੰ ਕਹਾਉਂਦੇ ਨੇ, ਆਪਣੀ ਮੂਰਤੀ ਵੀ ਲਗਾ ਕੇ ਰੱਖਦੇ ਨੇ, ਆਪਣੀ ਪੂਜਾ ਕਰਵਾਉਂਦੇ ਨੇ। ਪਰ ਓਟ ਆਸਰਾ ਇਹ ਵੀ ਗੁਰੂ ਗ੍ਰੰਥ ਸਾਹਿਬ ਦਾ ਹੀ ਲੈਂਦੇ ਨੇ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਪਤਾ ਇਹਨਾਂ ਨੂੰ ਕਿ ਸਾਡਾ ਡੇਰਾ ਨਹੀਂ ਚੱਲਣਾ, ਸਾਡਾ ਸਮਾਜ ਜਿਹੜਾ ਸਾਡੇ ਨਾਲ ਜੁੜਿਆ ਹੁੰਦਾ ਹੈ ਉਹ ਵੀ ਨਹੀਂ ਚੱਲਣਾ। ਆਸਰਾ ਗੁਰੂ ਗ੍ਰੰਥ ਸਾਹਿਬ ਦਾ ਹੀ ਲੈਣਾ ਹੈ, ਪਰ ਪੂਜਾ ਆਪਣੀ ਕਰਾਉਣੀ ਹੈ। ਤਾਂ ਨਰੈਣੂ ਮਹੰਤ ਨੇ ਵੀ ਕੁਝ ਇਸ ਤਰ੍ਹਾਂ ਦੇ ਕਰਮ ਹੀ ਨਨਕਾਣਾ ਸਾਹਿਬ ਦੀ ਧਰਤੀ ਤੇ ਸ਼ੁਰੂ ਕਰ ਦਿੱਤੇ ਸੀ। ਤਾਂ ਗੁਰਸਿੱਖਾਂ ਨੂੰ ਪਤਾ ਲੱਗਦਾ ਏ, ਭਾਈ ਕਿਰਪਾਲ ਸਿੰਘ ਜੀ, ਭਾਈ ਲਛਮਣ ਸਿੰਘ ਜੀ ਮਤਾ ਕਰਦੇ ਨੇ ਕਿ ਨਨਕਾਣਾ ਸਾਹਿਬ ਵੱਲ ਨੂੰ ਜਾਇਆ ਜਾਵੇ ਅਤੇ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਇਆ ਜਾਵੇ। ਤੇ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਉਣ ਦਾ ਅਰਥ ਇਹ ਕਦੇ ਵੀ ਨਹੀਂ ਸੀ ਕਿ ਉੱਥੇ ਕੋਈ ਕਬਜ਼ਾ ਲੈਣਾ ਹੈ ਜਾਂ ਕੋਈ ਜ਼ਮੀਨ ਆਪਣੇ ਅੰਡਰ ਕਰਨੀ ਹੈ, ਆਪਣਾ ਹੁਕਮ ਚਲਾਉਣਾ ਹੈ, ਨਹੀਂ। ਇਹਦਾ ਭਾਵ ਇਹ ਸੀ ਕਿ ਜਿਹੜੇ ਗੁਰਦੁਆਰੇ ਦੇ ਸਿਧਾਂਤ ਨੇ, ਗੁਰਦੁਆਰੇ ਦੀਆਂ ਪਰੰਪਰਾਵਾਂ ਨੇ, ਗੁਰਬਾਣੀ ਦਾ ਸਿਧਾਂਤ ਹੈ, ਉਹਨੂੰ ਮੁੜ ਬਹਾਲ ਕੀਤਾ ਜਾਵੇ ਅਤੇ ਉੱਥੇ ਲਾਗੂ ਕੀਤਾ ਜਾਵੇ। ਤਾਂ ਗੁਰਸਿੱਖਾਂ ਨੇ ਮਤਾ ਕੀਤਾ। 17 ਫਰਵਰੀ ਨੂੰ ਘਰੋਂ ਨਿਕਲਦੇ ਨੇ ਤੇ ਕੁਝ ਲੇਖਕ ਮੰਨਦੇ ਨੇ 20 ਫਰਵਰੀ ਦਾ ਦਿਨ, ਕੁਝ 21 ਮੰਨਦੇ ਨੇ, ਪਰ ਇਹ ਵਖਰੇਵੇਂ 'ਚ ਅਸੀਂ ਨਾ ਬਹੁਤਾ ਪੈ ਕੇ ਬਹੁਤਾ ਫਰਕ।